ਤੇਰਾਂ ਹੀ ਤੇਰਾਂ ਮਿਸ਼ਨ ਵੱਲੋਂ ਅੱਠਵੇਂ ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 200 ਦੇ ਕਰੀਬ ਮਰੀਜ਼ਾਂ ਨੂੰ ਮੁਫਤ ਮੈਡੀਕਲ ਸਹੂਲਤਾਂ ਦਿੱਤੀਆਂ ਗਈਆਂ, ਜਿਸ ਵਿੱਚ 20 ਦੇ ਕਰੀਬ ਅਪਾਹਜ ਮਰੀਜ਼ਾਂ ਨੂੰ ਵੀਲ ਚੇਅਰ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਸੈਕਟਰ 32 ਦੇ ਗੁਰਮਤਿ ਮੈਡੀਕਲ ਕਾਲਜ ਆਈਸੀਯੂ ਦੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। 113 ਵਿਅਕਤੀਆਂ ਦੇ ਇੰਪੋਰਟਡ ਲੈਂਸ ਵੀ ਪਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਅੱਜ 19 ਜੁਲਾਈ ਨੂੰ ਪੂਰੀ ਦੁਨੀਆ ਬੜੀ ਮੌਜ ਦੇ ਵਿੱਚ, ਆਨੰਦ ਦੇ ਵਿੱਚ ਆਪਣੇ ਆਪਣੇ ਤਰੀਕਿਆਂ ਨਾਲ ਮਨਾ ਰਹੀ। 13 13 ਮਿਸ਼ਨ ਨੂੰ ਸਤਿਗੁਰਾਂ ਨੇ ਬੜੀ ਪਿਆਰੀ ਸੋਚ ਔਰ ਇਹ ਗੁਰਪੁਰਬ ਕਿਵੇਂ ਮਨਾਉਣਾ ਹੈ ਤੇ ਗੁਰੂ ਨੂੰ ਕਿਵੇਂ ਮਨਾਉਣਾ ਹੈ, ਇਹ ਬੜੀ ਪਿਆਰੀ ਦਾਤ ਸਾਨੂੰ ਦਿੱਤੀ ਗਈ ਹੈ। ਜਿੱਥੇ ਆਪ ਜੀ ਦੇਖ ਰਹੇ ਹੋ, ਅੱਜ ਤਕਰੀਬਨ 200 ਦੇ ਕਰੀਬ ਉਹ ਲੋੜਵੰਦ ਹੈਂਡੀਕੈਪ ਬੰਦੇ ਜਿਹੜੇ ਕਿ ਆਪਣੀ ਆਰਟੀਫਿਸ਼ੀਅਲ ਲੈਗਜ਼ ਉਹ ਨਹੀਂ ਲਗਵਾ ਪਾ ਰਹੇ, ਆਰਟੀਫਿਸ਼ੀਅਲ ਬਾਜੂ ਪੈਰ ਉਹ ਨਹੀਂ ਲਗਵਾ ਪਾ ਰਹੇ, ਉਹਨਾਂ ਸਾਰਿਆਂ ਦੀ ਅੱਜ ਇੱਥੇ ਵਿਵਸਥਾ ਕੀਤੀ ਹੈ ਫ੍ਰੀ ਆਫ ਕਾਸਟ। 13 13 ਮਿਸ਼ਨ ਵੱਲੋਂ ਇਹ ਅੱਜ ਕੀਤਾ ਗਿਆ। 40 ਦੇ ਕਰੀਬ ਉਹ ਸਾਡੇ ਬੱਚੇ ਸੰਗਤ ਜਿਨ੍ਹਾਂ ਕੋਲ ਹੀਅਰਿੰਗ ਏਡਸ ਨਹੀਂ ਸੀ ਔਰ ਘਰ ਦੇ ਵਿੱਚ ਪਰੇਸ਼ਾਨੀ ਸੀ, ਉਹਨਾਂ ਦੀ ਹੀਅਰਿੰਗ ਏਡਸ ਅੱਜ ਜਿਹੜੀਆਂ ਡਿਸਟ੍ਰੀਬਿਊਟ ਕੀਤੀਆਂ ਜਾਣੀਆਂ। 20 ਤੋਂ ਉੱਤੇ ਬੰਦੇ ਨੇ ਜਿਨ੍ਹਾਂ ਨੂੰ ਵੀਲ ਚੇਅਰਸ ਉਹ ਇੱਥੋਂ ਅੱਜ ਡਿਸਟ੍ਰੀਬਿਊਟ ਹੋਣੀਆਂ, ਟਰਾਈ ਸਾਈਕਲਸ ਅੱਜ ਇੱਥੇ ਮਿਲਣੀਆਂ ਨੇ। ਸੰਗਤ ਦੀ ਸੇਵਾ ਦਾ ਉਪਰਾਲਾ ਹੈ। ਇਸ ਤੋਂ ਇਲਾਵਾ ਗੁਰੂ ਨੇ ਕਿਰਪਾ ਕੀਤੀ, ਅੱਜ ਗੁਰਮਤਿ ਮੈਡੀਕਲ ਕਾਲਜ ਸੈਕਟਰ 32 ਦੇ ਆਈਸੀਯੂ ਦੇ ਵਿੱਚ ਜਿਤਨੇ ਵੀ ਪੇਸ਼ੈਂਟ ਲੋੜਵੰਦ ਬੈਠ ਹੈਗੇ ਆ ਔਰ ਜਿਨ੍ਹਾਂ ਕੋਲ ਇਲਾਜ ਵਾਸਤੇ ਪੈਸੇ ਨਹੀਂ, ਉਹਨਾਂ ਸਾਰਿਆਂ ਦੀ ਦਵਾਈ ਅੱਜ ਸਵੇਰੇ ਗੁਰੂ ਦੀ ਕਿਰਪਾ ਨਾਲ 8 ਵਜੇ ਸਾਰਿਆਂ ਦੀਆਂ ਦਵਾਈਆਂ, ਤਕਰੀਬਨ 10 ਪੇਟੀਆਂ ਦਵਾਈਆਂ ਦੀ ਉਹ ਉੱਥੇ ਸਵੇਰੇ ਪਹੁੰਚਾਈਆਂ ਗਈਆਂ ਨੇ। ਇਸ ਤੋਂ ਇਲਾਵਾ 113 ਆਪਰੇਸ਼ਨ ਇੰਪੋਰਟਡ ਲੈਂਸ ਪਾ ਕੇ ਉਹ ਅੱਜ ਸਾਡੇ ਗੁਰੂ ਕੇ ਲੰਗਰ ਦੇ ਵਿੱਚ ਉਹ ਫ੍ਰੀ ਆਫ ਕਾਸਟ ਅੱਜ ਕੀਤੇ ਜਾ ਰਹੇ ਨੇ। ਇਹ ਸਾਰੀ ਕਿਰਪਾ, ਸਾਰੀ ਬਖਸ਼ਿਸ਼ ਜਿਹੜੀ ਹੈ, ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਤਸ਼ਾਹ ਦੀ ਹੈ, ਕਿਉਂਕਿ ਅਸੀਂ ਪੜ੍ਹਦੇ ਹਾਂ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਨ੍ਹਾਂ ਨੂੰ ਧਿਆਨ ਧਰ ਕੇ ਦੁੱਖ ਦੂਰ ਹੁੰਦੇ ਨੇ ਤੇ ਉਹਨਾਂ ਦੀ ਕਿਰਪਾ ਨਾਲ ਲੋੜਵੰਦਾਂ ਦੀ ਸੇਵਾ ਕਰਕੇ ਹੀ ਇਸ ਤੋਂ ਮੈਂ ਸੋਚਦਾ, ਮੈਂ ਸਮਝਦਾ ਕਿ ਤੋਂ ਉੱਤਮ ਉਪਰਾਲਾ ਔਰ ਉੱਤਮ ਸੇਵਾ ਜਿਹੜੀ ਕੋਈ ਨਹੀਂ ਹੋ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।